ਪੰਜਵੇਂ ਮਹੀਨੇ ਦੀ ਛੇ ਤਰੀਕ ਦੋ ਹਜ਼ਾਰ ਚੌਵੀ ਨੂੰ ਇਹ ਵਾਰਦਾਤ ਹੋਈ ਮੋਗੇ ਦੇ ਵਿੱਚ। ਸਾਨੂੰ ਨਹੀਂ ਪਤਾ, ਅਸੀਂ ਉਹ ਡੀਵੀਆਰ ਚੋਂ ਪੰਜ ਕੱਢੀਆਂ ਵੀਡੀਓ ਤੋਂ ਛਾਣਬੀਣ ਕੀਤੀ ਵੀ ਕੁੜੀ ਕੌਣ ਆ। ਜਦੋਂ ਅਸੀਂ ਕਿਸੇ ਕੰਮ ਨੂੰ ਲੈ ਕੇ, ਮੇਰੇ ਇੱਕ ਕੇਸ ਚੱਲਦਾ ਦਿੱਲੀ ਦੇ ਵਿੱਚ, ਉੱਥੇ ਗਏ ਹੋਏ ਸੀ, ਰਾਹ 'ਚੋਂ ਫੋਨ ਆਉਂਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮੁਕਰਾ ਲਏ ਰਮਨਦੀਪ ਕੌਰ ਤੋਂ ਵੀ ਮੇਰਾ ਰੇਪ ਨਹੀਂ ਹੋਇਆ, ਅੰਮ੍ਰਿਤਪਾਲ ਸਿੰਘ ਨੇ ਰਮਨਦੀਪ ਕੌਰ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ ਸੀ ਤੇ ਝੂਠਾ ਬਾਬੇ ਤੇ ਪਰਚਾ ਦਵਾਇਆ। ਬਾਬੇ ਨੇ ਵੀ ਕਿਡਨੈਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਹੈ ਤੇ ਲੜਕੀ ਨੇ ਵੀ ਦੇਤੀ। ਲੜਕੀ ਨੇ ਐਫੀਡੇਵਿਟ, ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਿਟ ਦੇਤਾ ਵੀ ਅੰਮ੍ਰਿਤਪਾਲ ਸਿੰਘ ਨੇ ਧੱਕੇ ਨਾਲ ਬੰਦੂਕ ਦੀ ਨੋਕ ਤੇ ਸਾਤੋਂ ਪਰਚਾ ਕਰਵਾਇਆ ਤੇ ਇਹ ਦੋ ਪਰਚੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਹੋਣਗੇ, ਨਹੀਂ ਤਾਂ ਸਾਨੂੰ ਆ ਕੇ ਮਿਲੇ। ਤੇ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਜਿਹੜੀ ਲੜਕੀ ਦੀ ਖਾਤਰ ਅਸੀਂ ਸਿਰ ਤਲੀ ਤੇ ਧਰ ਕੇ ਜਗਰਾਉਂ ਚ ਐਂਟਰ ਹੋਏ ਸੀ ਤੇ ਉਹਨੇ ਅੱਜ ਬਿਆਨ ਸਾਡੇ ਉਲਟ ਦੇਤੇ। ਸਾਡੇ ਤੇ ਕੀ ਬੀਤੂਗੀ? ਅਸੀਂ ਉੱਥੇ ਇਕੱਠ ਕਰਦੇ ਰਹੇ ਹਾਂ। ਤੇ ਜਦੋਂ ਪਤਾ ਕੀਤਾ, ਮੈਂ ਕੁੜੀ ਨੂੰ ਫੋਨ ਲਾਇਆ, ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ। ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ, ਮੈਂ ਪੜ੍ਹੇ ਨਹੀਂ, ਮੈਂ ਸੁਣੇ ਨਹੀਂ, ਪਰ ਉਹਦੇ ਦੀ ਲੜਕੀ ਜੱਦੇ ਬਾਬਾ ਜੇਲ੍ਹ 'ਚ ਜਾਂਦਾ, ਉਹਦੇ ਦੀ ਲੜਕੀ ਮਿਸਿੰਗ ਆ, ਲਾਪਤਾ। ਡੀਐਸਪੀ ਜਗਰਾਉਂ ਕੁੜੀ ਦਾ ਪਤਾ ਕਰਕੇ ਦੱਸੇ ਕੁੜੀ ਹੈ ਕਿੱਥੇ। ਜੇ ਕੁੜੀ ਨੂੰ ਅਸੀਂ ਕਿਡਨੈਪ ਕੀਤਾ, ਵਿਦ ਪ੍ਰੂਫ ਸਾਨੂੰ ਸਾਬਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ। ਪੁਲਿਸ ਸਾਨੂੰ ਉਹ ਅਰੈਸਟ ਕਰੇ, ਅਸੀਂ ਅਰੈਸਟ ਦੇਵਾਂਗੇ। ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ। ਜਗਰਾਉਂ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਪ ਦਾ ਪਰਚਾ ਕਰਾਇਆ ਸੀ, ਉਹਨੂੰ ਅੱਜ ਚੌਦਵਾਂ ਪੰਦਰਵਾਂ ਦਿਨ ਵਾ, ਕੁੜੀ ਮਿਸਿੰਗ ਆ, ਕਿੱਥੇ ਆ ਉਹ ਰਮਨਦੀਪ ਕੌਰ? ਜਦੋਂ ਅਸੀਂ ਵੇਖ ਲਿਆ ਵੀ ਸਾਰੀ ਖੇਡ ਹੀ ਹੱਥੋਂ ਨਿਕਲ ਗਈ ਆ, ਵੀ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਰਾਂਗੇ ਕਿ ਸਾਨੂੰ ਮਰਵਾ ਦੂਗਾ। ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਲ ਆਉਂਦੀ ਆ, ਬਾਬਾ ਜੇ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰਾ ਉਹਦੀ ਕੀਤੀ ਉਹਦੀ ਚਰਨ ਘਾਟ ਵਾਲੇ ਸਾਧ ਦੀ, ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ। ਉਹ ਮੈਸੇਜ ਹਜੇ ਵੀ ਪਏ ਆ। ਉਦੋਂ ਅਗਲੇ ਦਿਨ ਫੋਨ ਆਉਂਦਾ, ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ, ਇਹ ਸਕੀਮ ਬਣਾਈ ਜਾਂਦੇ ਵੀ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸੁੰਮ ਕਰ ਦਿਓ, ਇਹਦਾ ਪਤਾ ਨਾ ਲੱਗੇ। ਇਹਦੇ ਵਿੱਚ ਕੁਲਵੰਤ ਸਿੰਘ ਜਿਹੜਾ ਸਹੋਤਾ, ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ, ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ। ਅਸੀਂ ਕੀ ਕਰਦੇ ਆ? ਅਸੀਂ ਹਾਰ ਗਏ ਜਮਾਂ, ਜਿੱਤੀ ਹੋਈ ਬਾਜੀ ਸਿੱਖ ਹਾਰ ਗਈ। ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ। ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਆ। ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੇ ਅਸੀਂ ਮਿਲਣਾ ਚਾਹੁੰਦੇ, ਜਗਰਾਉਂ ਤੋਂ ਆ। ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾ ਲੱਗ ਜੇ, ਮਾਰ ਨਾ ਦੇਣ। ਪਰ ਫੇਰ ਵੀ ਮੈਂ ਤੇ ਇੱਕ ਮੇਰਾ ਮਿੱਤਰ, ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ੍ਹ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ, ਕਹਿੰਦੀ ਵੀਰੇ ਮੇਰੇ ਨਾਲ ਹੋਇਆ। ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ, ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਬਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ।
ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ।
ਇਹ ਵੀ ਬਲਜਿੰਦਰ ਬਾਬੇ ਨੇ ਕੀਤੇ ਸਾਰੇ।
ਐਸਐਚਓ ਐਸਐਚਓ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਸਾਹਮਣੇ ਦੇਖਿਓ ਬਾਈ ਕੈਮਰੇ।
ਅਸੀਂ ਉਸ ਚੀਜ਼ ਨੂੰ ਪੰਜਾਂ ਦਿਨਾਂ ਵਾਸਤੇ ਰੋਕਤਾ। ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਆ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ ਛੇ ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ ਚਾਰ ਚਾਰ ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ, ਸਾਰਾ ਕੁਝ ਜੈਨੂਇਨ ਸੀਗਾ, ਰੇਪ ਹੋਇਆ, ਪੋਜ਼ਿਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਹਿਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਨੂੰ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ, ਪਰਸੋਂ ਪਰਚਾ ਦਰਜ ਹੋ ਗਿਆ। ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਂਸਲ ਕਰਵਾ ਦੂੰਗਾ। ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾਂ ਭਾਰ ਹੋ ਰਹੀ ਆ, ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ੍ਹ ਕੇ ਜਸਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ, ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦਾ ਤੇ ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ, ਨੌ ਹਜ਼ਾਰ ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਬੇ ਦੀ, ਇਹਨਾਂ ਦੀਆਂ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾ ਲਈਆਂ। ਰਾਤ ਦੋ ਪਰਿਵਾਰਾਂ ਦੇ ਜਗਰਾਉਂ ਤੋਂ ਫੋਨ ਆਏ ਆ, ਕਹਿੰਦੇ ਤੂੰ ਜ਼ਿੰਮੇਵਾਰੀ ਚੱਕ, ਸਾਡੀਆਂ ਕੁੜੀਆਂ ਬਚ ਜਾਣਗੀਆਂ, ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ, ਪੁਲਿਸ ਸੁਣਦੀ ਨਹੀਂ ਕਹਿੰਦੇ।
ਮੈਂ ਜਗਰਾਉਂ ਨਹੀਂ ਜਾ ਸਕਦਾ, ਮੈਨੂੰ ਡਰ ਕੋਈ ਨਹੀਂ, ਪਰ ਉਹਨਾਂ ਦਾ ਨੁਕਸਾਨ ਨਾ ਹੋਵੇ। ਅਸਲ ਦੇ ਵਿੱਚ ਗੱਲ ਇਹ ਆ, ਰੋਣਾ ਡਰ ਕਰਕੇ ਨਹੀਂ ਆ ਰਿਹਾ, ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, ਐਸ ਜੀ ਪੀ ਸੀ ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ ਵੀਹ ਦਿਨ ਹੋ ਗਏ ਚੱਜ ਨਾਲ ਸੁੱਤਿਆਂ ਨੂੰ ਦਿੱਤੀਆਂ। ਬਾਰਾਂ ਪਿੰਡਾਂ ਨੇ ਐਸ ਜੀ ਪੀ ਸੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ, ਸਾਬਤ ਕਰ ਦਿੱਤਾ, ਬਾਬੇ ਤੇ ਦੋ ਸੌ ਪਚਾਨਵੇਂ ਧਾਰਾ ਲਾ ਕੇ ਪਰਚਾ ਦਰਜ ਕਰੋ। ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਪਾ ਦਾਂਗੇ, ਜਸਜੋਤ ਡੀਐਸਪੀ। ਡਰ ਕਿਸੇ ਦਾ ਨਹੀਂ ਬਾਈ, ਰੌਲਾ ਹੁਣ ਮੱਥਾ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੱਗ ਗਿਆ, ਡਰ ਕਿਸੇ ਦਾ ਨਹੀਂ। ਇੰਨਾ ਕੁ ਉਹਨਾਂ ਨੇ ਮਜਬੂਰ ਕਰਤਾ ਵੀ ਇੱਕ ਆਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ, ਮੈਨੂੰ ਡੀਐਸਪੀ ਨੇ ਇੰਨਾ ਮਜ਼ਬੂਤ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ। ਮੇਰੇ ਪਿਓ ਦਾ ਕਹਿਣਾ, ਪੁੱਤ ਠੀਕ ਆ, ਮੌਤ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ, ਇੱਥੇ ਜੀਵਤ ਕੋਈ ਨਹੀਂ, ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ। ਤੇ ਮੈਂ ਇਹ ਮੈਂ ਮਿਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜਦੇ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ, ਬੁੱਤ ਤੋੜੇ ਅੰਮ੍ਰਿਤਸਰ ਸਾਹਿਬ ਮੈਂ ਪੇਸ਼ ਹੋਇਆ, ਪ੍ਰੋਡਿਊਸਰ ਕੁੱਟਿਆ ਮੈਂ ਪੇਸ਼ ਹੋਇਆ, ਬਲਾਤਕਾਰ ਕੇਸ 'ਚ ਦਿੱਲੀ ਗਿਆ ਮੈਂ ਪੇਸ਼ ਹੋਇਆ, ਕਰਨਾਟਕਾ 'ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ, ਕਲਕੱਤੇ ਦੇ ਵਿੱਚ ਹੁਣ ਹਜੇ ਕੇਸ ਚੱਲ ਰਿਹਾ, ਲੜਕੀ ਦਾ ਰੇਪ ਹੋਇਆ, ਮਰਡਰ ਹੋਇਆ, ਮੈਂ ਉੱਥੇ ਜਾ ਕੇ ਪੇਸ਼ ਹੋਇਆ। ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਭਗੌੜਾ ਹੋ ਜਾਊਂਗਾ? ਡੀਐਸਪੀ ਸਾਬਤ ਕਰੇ ਮੈਂ ਗਲਤ ਆ। ਜੇ ਡੀਐਸਪੀ ਬਿਨਾਂ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਕੋਈ ਨਹੀਂ ਛੱਡਣਾ, ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ। ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ, ਪੰਜਾਂ ਦੇ ਵਿੱਚ ਜਸਜੋਤ ਦੇ ਸੁਨੇਹੇ ਆਏ ਆ। ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ, ਉਹ ਇੱਕ ਡੀਐਸਪੀ, ਉਹਨੂੰ ਪਤਾ ਵੀ ਉਹ ਬਹੁਤ ਗਾਂਹ ਲੰਘੀ ਹੋਈ ਚੀਜ਼ ਆ। ਅੱਧਾ ਕਿਲੋ ਸੋਨਾ ਤੇ ਦਸ ਲੱਖ ਰੁਪਏ ਦੀ ਮੰਗ ਕਰ ਰਹੇ ਆ ਮੇਰੇ ਤੋਂ ਡੀਐਸਪੀ, ਰੋਜ਼ ਮੈਨੂੰ ਕਹਿੰਦਾ। ਅੱਜ ਇਸ ਕਾਨਫਰੰਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ, ਜਿਵੇਂ ਕਹੇਗਾ ਕਰ ਲਾਂਗੇ, ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਵਾ ਦਾਂਗੇ, ਪਰ ਕਾਨਫਰੰਸ ਨਾ ਕਰੀਂ।
ਅੰਮ੍ਰਿਤਪਾਲ ਸਿੰਘ ਜੀ, ਜ਼ੀਰੋ ਐਫ I R ਹੋ ਜਾਂਦੀ ਕਿਸੇ ਵੀ ਥਾਣੇ 'ਚ, ਜੋ ਡੀਐਸਪੀ ਆਪਣੇ ਥਾਣੇ 'ਚ ਨਹੀਂ ਕਰਦਾ, ਤੁਸੀਂ ਚੰਡੀਗੜ੍ਹ ਵੀ ਕਰਵਾ ਸਕਦੇ ਹੋ, ਕਿਤੇ ਹੋਰ ਵੀ ਕਰਵਾ ਸਕਦੇ ਹੋ ਰੇਪ ਕੇਸ।
ਬਾਈ ਜੀ, ਜਦੋਂ ਮਗਰ ਲੱਗੇ ਹੋ ਨਾ ਸਾਰੇ, ਕਿਤੇ ਨਹੀਂ ਪਹੁੰਚਣ ਦਿੰਦੇਗੇ। ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਹੋਇਆ ਆ ਸਾਡੀ ਕੁੜੀ ਖੜੀ ਪੰਜਾਂ ਸਾਲਾਂ ਦੀ, ਸਾਧ ਨੇ ਬਲਾਤਕਾਰ ਕੀਤਾ, ਤੇ ਐਸਐਸਪੀ, ਡੀਐਸਪੀ, ਐਸਐਚਓ ਇਹ ਕਹਿ ਦੇਵੇ ਥਾਣੇ ਚੋਂ ਬਾਹਰ ਨਿਕਲ ਜਾਓ, ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ, ਹੋਰ ਕਿੱਥੇ ਜਾਵਾਂਗੇ ਬਾਈ?
ਨਹੀਂ, ਕਿਸੇ ਵੀ ਥਾਣੇ 'ਚ ਦੇਖਦੇ, ਜਿਵੇਂ ਚੰਡੀਗੜ੍ਹ ਤੁਸੀਂ ਆਏ ਹੋ, ਕਰਾ ਸਕਦੇ ਹੋ, ਮਨਾ ਨਹੀਂ ਕਰ ਸਕਦੇ।
ਨਹੀਂ, ਕੋਈ ਨਹੀਂ ਕਰਦਾ ਬਾਈ, ਉਹਨ ਕਹਿੰਦੇ ਬਕੂਆ ਹੈ ਨਹੀਂਗਾ।
ਤੇ ਅ, ਬਾਬਾ ਜੀ, ਤੁਹਾਡਾ ਰਾਬਤਾ ਪੰਜਾਬ ਦੇ ਡੀਜੀਪੀ ਨਾਲ ਹੋਇਆ ਇਸ ਚੀਜ਼ ਨੂੰ ਲੈ ਕੇ?
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਆ। ਅਸੀਂ ਇਹਨਾਂ ਪ੍ਰਸ਼ਾਸਨਾਂ, ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ। ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ, ਕਿਸੇ ਦਾ ਨੁਕਸਾਨ ਨਹੀਂ ਕਰਾਂਗੇ। ਇੱਕ ਕੁੜੀ ਆਪਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ, ਤੇ ਇੱਕ ਸਿੰਘ ਦੁਬਾਰਾ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ।
ਨਹੀਂ, ਐਵੀਡੈਂਸ ਤੁਹਾਡੇ ਕੋਲ ਸਾਰੇ ਕੁਝ ਹੈ, ਵਿਦ ਐਵੀਡੈਂਸ ਤੁਸੀਂ ਡੀਜੀਪੀ ਪੰਜਾਬ ਨਹੀਂ ਮਿਲ ਸਕਦੇ? ਐਵੀਡੈਂਸ ਹੀ ਕਿਵੇਂ?
ਇੰਨਾ ਸਮਾਂ ਹੀ ਨਹੀਂ ਦਿੰਦੇ ਬਾਈ ਜੀ। ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ, ਪੁਲਿਸ ਜਗਰਾਉਂ ਦੀ ਦੱਸੇ ਕਿੱਥੇ ਆ। ਜੇ ਉਹ ਕਹਿੰਦੀ ਅੰਮ੍ਰਿਤਪਾਲ ਨੇ ਕਿਡਨੈਪ ਕੀਤਾ ਸੀ ਮੈਨੂੰ, ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰੀਆਂ।
ਮਹਿਰੋਂ ਸਾਹਿਬ, ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਜਾਂ ਮੀਡੀਆ ਜਾਂ ਕਿਸੇ ਹੋਰ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲੇ? ਤੁਸੀਂ ਆਪ ਹੀ ਖੁਦ ਕਿਉਂ ਗਏ? ਤੁਸੀਂ ਖੁਦ ਹੀ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ, ਕਲਿੱਪਿੰਗ ਜਿਹੜੀਆਂ ਨੇ, ਸ਼ੇਅਰ ਕਰ ਰਹੇ ਸੀਗੇ।
ਜਗਰਾਉਂ ਮੀਡੀਆ ਸੀਗਾ ਨਾਲ। ਜਗਰਾਉਂ ਮੀਡੀਆ।
ਪਹਿਲਾਂ ਪਹਿਲਾਂ ਕਿਉਂ ਨਹੀਂ ਨਾਲ?
ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ, ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ। ਨਾਲੇ ਬਾਈ ਜੀ ਉਹ ਇੱਕ ਨਿੱਜੀ ਕਿਸੇ ਫੈਮਿਲੀ ਦਾ ਮਸਲਾ ਨਹੀਂ ਸੀ। ਉਹ ਜੇ ਆਪਾਂ ਦੋਵੇਂ ਭਰਾ ਵਾਂ ਸਕੇ, ਠੀਕ ਆ, ਆਪਣੀ ਇੱਕ ਸਕੀ ਭੈਣ ਤੇ ਸਕਾ ਪਿਓ ਘਰੇ ਆ, ਬਗਾਨਾ ਬੰਦਾ ਘਰੇ ਆ ਕੇ ਸਾਡੇ ਪਿਓ ਨੂੰ ਬੰਨ੍ਹ ਕੇ ਸਾਡੀ ਭੈਣ ਦਾ ਰੇਪ ਕਰੇ, ਤੁਸੀਂ ਮੀਡੀਆ ਉਡੀਕੋਗੇ?
ਤੁਸੀਂ ਕਿਉਂਕਿ ਸੈਂਸਿਟਿਵ ਸੀਗਾ ਮੁੱਦਾ, ਤੁਸੀਂ ਕਿਸੇ ਨੂੰ ਤਾਂ ਮੋਹਤਬਾਰ ਨੂੰ, ਕਿਉਂਕਿ ਐਸਜੀਪੀਸੀ ਦੇ ਪ੍ਰਚਾਰਕ ਨੂੰ ਲੈ ਕੇ ਜਾ ਸਕਦੇ ਸੀਗੇ, ਐਸਜੀਪੀਸੀ ਦੇ ਪ੍ਰਚਾਰਕ ਲੈ ਕੇ ਜਾ ਸਕਦੇ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ, ਅਸੀਂ ਮੰਨਿਆ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਸਾਡੇ ਪਿਓ ਦੀ ਬੇਅਦਬੀ ਹੋ ਰਹੀ ਆ, ਸਾਡੀਆਂ ਪੰਜਾਬ ਦੀਆਂ ਧੀਆਂ ਦੀ ਬੇਪਤੀ ਹੋ ਰਹੀ ਆ, ਤੇ ਅਸੀਂ ਕਿਵੇਂ ਜਰ ਲੈਂਦੇ? ਅਸੀਂ ਮੀਡੀਆ ਇਕੱਠਾ ਕਰਦੇ। ਮੈਂ ਇਹ ਗੱਲ ਅੱਗੇ ਵੀ ਕਹੀ ਸੀ, ਜੇ ਗੱਲਬਾਤ ਇਹ ਕੁੜੀ ਕੱਲੀ ਪੁਲਿਸ ਕੋਲੇ ਲੈ ਕੇ ਆਂਦੀ, ਪੁਲਿਸ ਨੇ ਬਾਬੇ ਤੇ ਪਰਚਾ ਨਹੀਂ ਕਰਨਾ ਸੀ। ਹੋ ਸਕਦਾ ਪੁਲਿਸ ਪਰਚੇ ਦੇ ਵਿੱਚੋਂ ਬਾਬੇ ਨੂੰ ਬਾਹਰ ਕੱਢੇ ਤੇ ਪੰਜਾਂ ਦਿਨਾਂ ਦੇ ਵਿੱਚ
ਬਾਬੇ ਨੂੰ ਕਿਉਂ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ ਪੁਲਿਸ ਵੱਲੋਂ? ਤੁਸੀਂ ਕਹਿੰਦੇ ਹੋ ਵਾਰ-ਵਾਰ।
ਕੁਲਵੰਤ ਸਿੰਘ ਸਹੋਤੇ ਨੂੰ ਪੁਲਿਸ ਚੱਕੇ, ਸਿੱਧੀ ਜੀ ਗੱਲ ਆ। ਤੇ ਡੀਐਸਪੀ ਜਸਜੋਤ ਸਿੰਘ ਦੀ ਪੁੱਛਗਿੱਛ ਕੀਤੀ ਜਾਵੇ। ਸਾਡੇ ਕੋਲੇ ਰਿਕਾਰਡਿੰਗ ਆ, ਅਸੀਂ ਉਹ ਹੁਣ ਚਲਾ ਦਿੰਨੇ ਆ। ਬੰਦਾ ਵੈਰੀਫਾਈ ਕਰਨ ਕੌਣ ਆ ਸਾਨੂੰ ਨਹੀਂ ਪਤਾ।
ਕੋਈ ਪੋਲੀਟੀਕਲ ਪ੍ਰੈਸ਼ਰ ਹੈ ਤੁਹਾਨੂੰ ਲੱਗਦਾ ਕੋਈ ਪੋਲੀਟੀਕਲ?
ਉਹਨੇ ਸਾਨੂੰ ਇਹ ਕਿਹਾ ਵੀ ਸਤਾਈ ਲੱਖ ਰੁਪਈਆ ਦਿੱਤਾ, ਸੱਤ ਲੱਖ 'ਚ ਕੁੜੀ ਨਾਲ ਗੱਲ ਹੋਈ ਆ, ਢਾਈ ਲੱਖ ਉਹਨੂੰ ਦੇਤਾ, ਬਾਕੀ ਸਾਢੇ ਚਾਰ ਰਹਿੰਦਾ, ਵੀਹ ਲੱਖ ਜਸਜੋਤ ਲੈ ਗਿਆ। ਤੇ ਅੱਧਾ ਕਿਲੋ ਸੋਨਾ ਠਾਠ ਤੇ ਹਜੇ ਪਿਆ ਹੋਇਆ, ਉਹ ਇਹਨਾਂ ਨੇ ਚੱਕਣਾ ਵਾ, ਪਰ ਤੈਨੂੰ ਇਹਨਾਂ ਘੜੀਸਣਾ ਹੀ ਘੜੀਸਣਾ। ਜੇ ਉਹ ਰਿਕਾਰਡਿੰਗ ਤੁਹਾਨੂੰ ਮੈਂ ਦਊਂਗਾ ਤੇ ਉਹ ਤੁਸੀਂ ਚਲਾ ਦਿਓ, ਸਾਨੂੰ ਕੋਈ ਪਰਵਾਹ ਨਹੀਂ ਕਿਸੇ।
ਸੁਣਾਈ ਦਿਓ ਨਾ, ਰਿਕਾਰਡਿੰਗ ਸੁਣਾਓ, ਪਤਾ ਚੱਲੇ।
ਤੇ ਬਿਲਕੁਲ, ਇੱਕ ਸਵਾਲ ਹੋਰ ਹੈ ਬਾਬਾ ਜੀ, ਤੁਸੀਂ ਕਹਿ ਰਹੇ ਜਦ ਤੁਹਾਡੇ ਪੁਲਿਸ ਨੇ ਕਿਹਾ ਤੁਹਾਡੇ ਕਿਡਨੈਪਿੰਗ ਦਾ ਪਰਚਾ ਪੈਣਾ, ਤੁਸੀਂ ਡੀਵੀਆਰ ਵਗੈਰਾ ਜਿਹੜੀ ਉੱਥੋਂ ਚੱਕੀ ਸੀ ਆਪਣੇ ਕੰਟਰੋਲ 'ਚ, ਉਹ ਨਹਿਰ 'ਚ ਕਿਉਂ ਸੁੱਟਤੀ ਫਿਰ? ਤੁਹਾਨੂੰ ਨਹੀਂ ਲੱਗਿਆ ਵੀ ਸਾਰੀ ਗੱਲਬਾਤ ਹੋਈ ਹੈ, ਡੀਵੀਆਰ ਹੋਣੀ ਚਾਹੀਦੀ ਹੈ, ਕੱਲ੍ਹ ਨੂੰ ਐਵੀਡੈਂਸ?
ਜਦੋਂ ਸਾਡੇ ਦੁਸ਼ਮਣੀ ਹੋ ਗਏ, ਜਦੋਂ ਉਹਨਾਂ ਨੂੰ ਕੁੜੀ ਨੇ ਕਹਿਤਾ ਰੇਪ ਹੋਇਆ, ਉਹਨਾਂ ਨੂੰ ਵੀਡੀਓ ਦੇ ਦਿੱਤੀਆਂ, ਤੇ ਫਿਰ ਸਾਡੇ ਤੇ ਪਹਿਲੋਂ ਡੀਵੀਆਰ ਲੈ ਲੈਂਦੇ, ਅਸੀਂ ਦੇਣ ਹੀ ਚੱਲੇ ਸੀ। ਸਾਨੂੰ ਕਹਿੰਦੇ ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਪਾਉਣਾ ਤੇ ਲੁੱਟ ਖੋਹ ਦਾ ਪਰਚਾ ਪਾਉਣਾ। ਅਸੀਂ ਪੁਲਿਸ ਦੇ ਮੱਥੇ ਕਿਵੇਂ ਲੱਗ ਜਾਂਦੇ? ਆ ਆ ਮੈਂ ਰਿਕਾਰਡਿੰਗ ਸੁਣਾ ਦਿੰਦਾ, ਚਾਰ ਮਿੰਟਾਂ ਦੀ ਲਾ ਦਿਓ ਵਿੱਚ। ਹਾਂਜੀ ਦੱਸੋ।
ਮੇਰਾ ਨਾਂ ਨਹੀਂ ਆਉਣਾ ਚਾਹੀਦਾ ਵਿੱਚ।
ਨਹੀਂ ਨਹੀਂ, ਤੁਸੀਂ ਕੌਣ?
ਮੈਂ ਲੇਬਰ ਯੂਨੀਅਨ ਦਾ ਪ੍ਰਧਾਨ ਗੱਲ ਕਰ ਰਿਹਾ ਜਗਰਾਉਂ ਤੋਂ।
ਓਕੇ।
ਤੇ ਤੁਹਾਡੇ ਖਿਲਾਫ ਕੁੜੀ ਨੇ ਬਿਆਨ ਦੇ ਦਿੱਤੇ ਆ ਤੁਹਾਡੇ ਬਰਖਲਾਫ।
ਓਕੇ। ਓਕੇ।
ਕੱਲ ਦਿੱਤੇ, ਪਰਸੋਂ ਦਿੱਤੇ ਕੋਰਟ ਦੇ ਵਿੱਚ, ਸ਼ੁੱਕਰਵਾਰ।
ਹਾਂ, ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਜਿਹੜਾ ਮੇਨ ਬੰਦਾ ਵਾ ਉਹ ਹੈਗਾ ਵਾ ਕੁਲਵੰਤ ਸਿੰਘ ਸੋਤਾ।
ਓਕੇ।
ਹਾਂਜੀ, ਤੁਸੀਂ ਮੈਨੂੰ ਕਿੱਥੇ ਮਿਲ ਸਕਦੇ? ਮੈਂ ਲੁਧਿਆਣੇ ਹੁੰਦਾ ਵਾਂ।
ਹੂੰ।
ਮੈਂ ਤੁਹਾਨੂੰ ਸਾਰੀ ਗੱਲਬਾਤ ਬਾਕੀ ਬਹਿ ਕੇ ਦੱਸਦਾ ਵਾਂ।
ਨਹੀਂ, ਮੈਂ ਤਾਂ ਥੋੜਾ ਬਾਹਰ ਹੀ ਸੀਗਾ, ਇੱਧਰ ਹਰਿਆਣੇ ਵੱਲ ਹੀ ਆਇਆ ਹੋਇਆ ਸੀਗਾ।
ਓਕੇ, ਹਰਿਆਣਾ ਵਾਲੀ ਸਾਈਡ।
ਹੂੰ।
ਓਕੇ। ਜਾਣੀ ਮੇਰਾ ਕੋਈ ਨਾਂ ਤੇ ਜਾਂ ਵੀ ਉੱਥਾਂ ਮੇਰਾ ਕੋਈ ਵੇਰਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਉਹਨਾਂ ਬੰਦਿਆਂ 'ਚ ਬਹਿੰਦਾ ਉੱਠਦਾ ਵਾਂ, ਆਪਾਂ ਹੈਗੇ ਆ ਤੁਹਾਡੇ ਸਾਥੀ।
ਨਹੀਂ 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 ਬਈ, ਆਪਾਂ ਤਾਂ ਕਾਹਨੂੰ ਲੈਣਾ ਨਾ।
ਹਾਂਜੀ, ਮੇਰਾ ਕੋਈ ਉਹਨਾਂ ਕੋਲ ਨਾਂ ਜਾਂ ਵੇਰਵਾ ਮੁੜ ਕੇ ਉਹਨਾਂ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਕੋਈ ਗੱਲ ਨਹੀਂ ਕਰਨੀ ਉਹਨਾਂ ਨੇ ਕੋਈ।
ਨਹੀਂ ਨਹੀਂ, ਫੇਰ ਵੀ ਕੀ ਕਹਿੰਦੇ ਆ?
ਕੁੜੀ ਨੇ ਸੱਤ ਸੱਤ ਲੱਖ 'ਚ ਵਿਕੀ ਕੁੜੀ ਉਹ ਜਿਹੜੀ ਪਹਿਲਾਂ ਤੁਹਾਡੇ ਕੋਲ ਕੁੜੀ ਆਈ ਨਾ।
ਹੂੰ।
ਹਾਂ ਹਾਂ।
ਓਕੇ। ਤੇ ਕਿਵੇਂ?
ਹਾਂਜੀ, ਢਾਈ ਲੱਖ ਰੁਪਈਆ ਇਹਨਾਂ ਨੇ, ਢਾਈ ਲੱਖ ਰੁਪਈਆ ਦੇ ਢਾਈ ਲੱਖ ਰੁਪਈਆ ਇਹਨਾਂ ਨੇ ਦੇ ਦਿੱਤਾ ਕੁੜੀ ਨੂੰ।
ਓਕੇ।
ਹਾਂ, ਕੁੜੀ ਨੇ ਤੁਹਾਡੇ ਬਰਖਲਾਫ ਬਿਆਨ ਦਿੱਤੇ ਆ ਵੀ ਸਾਥੋਂ ਬੰਦੂਕ ਦੀ ਨੋਕ ਤੇ ਬਾਬੇ ਕੋਲੋਂ ਤੇ ਮੇਰੇ ਕੋਲੋਂ ਇਹਨਾਂ ਨੇ ਇਹ ਕੰਮ ਕਰਾਇਆ ਵਾ।
ਹੂੰ। ਓਕੇ।
ਹਾਂਜੀ।
ਚਲੋ ਕੋਈ ਨਾ, ਕਾਰਵਾਈ ਕਰਾਉਣ ਨੂੰ ਫਿਰਦੇ ਹੋਣਗੇ।
ਹਾਂ, ਤੁਹਾਡੇ ਤੇ ਜਾਣੀ ਉਹਨਾਂ ਨੇ ਕਾਰਵਾਈ ਕਰਾਤੀ ਆ, ਤੇ ਜਿਹੜਾ ਮੇਨ ਉਹ ਬੰਦਾ ਵਿੱਚ ਡੀਐਸਪੀ ਡੀਐਸਪੀ ਜਾਸੀ ਦਾ।
ਹੂੰ।
ਹਾਂ, ਸਾਰੀ ਗੇਮ ਉਹਦੀ ਆ ਤੇ ਕੁਲਵੰਤ ਸਿੰਘ ਸੋਤਾ ਵਾ ਵਿੱਚ ਮੇਨ ਮੁੱਦਾ ਬਾਬੇ ਦਾ ਨਜ਼ਦੀਕੀ।
ਤੇ ਇਹਨੇ ਡੀਐਸਪੀ ਨੇ ਕਿੰਨੇ ਪੈਸੇ ਲਏ ਹੋਣਗੇ
ਡੀਐਸਪੀ ਨੇ ਵੀਹ ਲੱਖ ਰੁਪਈਆ ਲਿਆ।
ਬਾਬੇ ਤੋਂ?
ਹਾਂ, ਅੱਧਾ ਕਿਲੋ ਸੋਨਾ ਬੜਾ ਬਾਬੇ ਦਾ ਪਿਆ ਵਾ, ਅੱਧਾ ਕਿਲੋ ਸੋਨਾ ਲਿਆ ਉਹਨਾਂ ਨੇ।
ਨਹੀਂ, ਬਾਬੇ ਤੋਂ ਸੋਨਾ ਉਹਨਾਂ ਨੇ ਲੈ ਲਿਆ ਅੱਧਾ ਕਿਲੋ?
ਅੱਧਾ ਕਿਲੋ ਸੋਨਾ ਦਾ ਪਿਆ ਵਾ ਉੱਥੇ ਠਾਠ ਤੇ ਪਿਆ ਵਾ।
ਓਕੇ।
ਹਾਂ, ਜਾਣੀ ਡੀਐਸਪੀ ਜੱਜ ਉਹਦੀ ਉਹਦੇ ਤੇ ਅੱਖ ਆ ਤੇ ਵੀਹ ਲੱਖ ਚ ਹੋਇਆ ਸਾਰਾ ਕੰਮ ਇਹ।
ਓਕੇ।
ਤੇ ਕੌਣ ਆ ਕੁਲਵੰਤ ਸਿੰਘ ਸਹੋਤਾ?
ਕੁਲਵੰਤ ਸਿੰਘ ਸਹੋਤਾ ਦਾ ਮਿੱਤਰ ਆ।
ਤੁਹਾਡਾ
ਨਹੀਂ ਨਹੀਂ ਬਾਬਾ।
ਕੁਲਵੰਤ ਸਿੰਘ ਸਹੋਤਾ ਦਾ ਹੀ ਮਿੱਤਰ ਆ। ਜਦੋਂ ਕੁਲਵੰਤ ਸਿੰਘ ਸਹੋਤਾ ਕਿਸੇ ਨਾਲ ਗੱਲ ਕਰਨ ਜਾਂਦਾ ਜਾਂ ਕੋਈ ਡੀਲ ਹੁੰਦੀ, ਉਹਦੇ ਨਾਲ ਇਹ ਜਾਂਦਾ। ਇਹ ਕਹਿੰਦਾ ਜਦੋਂ ਜਦੋਂ ਤੈਨੂੰ ਖਤਮ ਕਰਨ ਦੀ ਸਾਜ਼ਿਸ਼ ਹੋਈ, ਸਾਡੇ ਤੋਂ ਸੁਣੀ ਨਹੀਂ ਗਈ।
ਨਹੀਂ, ਸਹੋਤਾ ਕੌਣ, ਉਹਦੇ ਬਾਰੇ ਵੀ ਦੱਸ
ਕੁਲਵੰਤ ਸਿੰਘ ਸਹੋਤਾ ਕੌਣ ਹੈ?
ਕੌਣ ਸੋਤਾ ਕੌਣ?
ਕੁਲਵੰਤ ਸਿੰਘ ਸਹੋਤਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਸਮਰਥਕ ਆ, ਡੇਰੇ ਤੇ ਆਉਂਦਾ ਜਾਂਦਾ ਸੀ, ਜਿਹਨੇ ਰਮਨਦੀਪ ਕੌਰ ਦੇ ਨਾਲ ਡੀਲ ਕੀਤੀ, ਸਾਡੇ ਤੋਂ ਪਾਸੇ ਕਰਾਇਆ, ਉਹਦੇ ਤੋਂ ਹੀ ਲੈ ਕੇ ਪੁਲਿਸ ਵਾਲਿਆਂ ਨੂੰ ਉਹ ਐਪਲੀਕੇਸ਼ਨ ਦੇਣ ਵਾਲਾ ਕ ਸਹੋਤਾ ਹੀ ਆ। ਇੱਕ ਵਾਰ ਇੱਕ ਮੈਂ ਵੀਡੀਓ ਵਾਇਰਲ ਕੀਤੀ ਸੀ ਬਾਬੇ ਦੇ ਭੋਰੇ ਦੀ, ਉਸ ਪਰਿਵਾਰ ਕੋਲੇ ਕਰਨ ਆਪ ਕੁਲਵੰਤ ਸਿੰਘ ਸਹੋਤਾ ਜਾਂਦਾ, ਡੀਐਸਪੀ ਕੋਲੇ ਪਰਿਵਾਰ ਨੂੰ ਲੈ ਕੇ ਜਾਂਦੇ ਆ। ਡੀਐਸਪੀ ਕਹਿੰਦਾ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਦਰਖਾਸਤ ਦਿਓ, ਕਾਰਵਾਈ ਕਰੂੰਗਾ ਮੈਂ। ਚਾਰਾ ਨਹੀਂ ਚੱਲਿਆ। ਆਹ ਸਹੋਤੇ ਨੂੰ ਪਤਾ ਨਹੀਂ ਕੋਈ ਫੋਨ ਆਇਆ ਜਾਂ ਮੈਸੇਜ ਆਇਆ, ਸਾਨੂੰ ਨਹੀਂ ਪਤਾ ਗਾ, ਪਰ ਇਸੇ ਬੰਦੇ ਨੇ ਕਿਹਾ, ਉਹ ਵੀ ਕਾਲ ਰਿਕਾਰਡਿੰਗਾਂ, ਕਹਿੰਦੇ ਇਹਨੇ ਬਾਹਰੋਂ ਆਸਟ੍ਰੇਲੀਆ ਤੋਂ ਫੋਨ ਲਵਾਇਆ ਤੇ ਉੱਥੇ ਕਿਹਾ ਵੀ ਤੇਰਾ ਅਸੀਂ ਨੁਕਸਾਨ ਕਰਾਂਗੇ। ਡੀਐਸਪੀ ਜਸਜੋਤ ਸਿੰਘ ਨੂੰ ਉਹਨੇ ਦੱਸਿਆ ਜੀ, ਜਸਜੋਤ ਸਿੰਘ ਕਹਿੰਦਾ ਕਹਿੰਦਾ ਐਸਐਸਪੀ ਨੂੰ ਤੂੰ ਦਰਖਾਸਤ ਦੇ, ਮਾਰਕ ਕਰਾਊਂਗਾ ਮੈਂ, ਮਹਿਰੋਂ ਤੇ ਪਰਚਾ ਕੱਟ ਕੇ ਉਹਨੂੰ ਮੈਂ ਲੈ ਕੇ ਆਊਂਗਾ। ਜਦੋਂ ਪਰਸੋਂ ਬਾਬੇ ਤੇ ਬਲਾਤਕਾਰ ਦਾ ਰੇਪ ਪਰਚਾ ਹੁੰਦਾ ਵਾ, ਮੋਗੇ ਦੇ ਵਿੱਚ। ਮੋਗੇ ਦੀ ਪੁਲਿਸ ਲੜਕੀ ਨੂੰ ਲੈ ਕੇ ਵੈਰੀਫਾਈ ਕਰਨ ਵਾਸਤੇ ਭੋਰਾ ਜਦੋਂ ਆਉਂਦੀ ਆ ਤੇ ਮੂਹਰੇ ਨਾਕਾ ਲੱਗਾ ਵਾ ਉੱਥੇ ਡੇਰੇ ਦੇ। ਪੁਲਿਸ ਕਹਿੰਦੀ ਹੈ ਵਿੱਚ ਮਹਿਰੋਂ ਵਾਲਾ ਬਾਬਾ ਤਾਂ ਨਹੀਂ ਹੈ? ਉਹ ਕਹਿੰਦੇ ਨਹੀਂ। ਉਹ ਕਹਿੰਦੇ ਜੇ ਮਹਿਰੋਂ ਵਾਲਾ ਬਾਬਾ ਮਿਲੇ ਤਾਂ ਸਾਨੂੰ ਦੱਸਿਓ ਕਿੱਥੇ ਆ। ਇਹ ਸਾਰੀ ਕਹਾਣੀ ਇਹਨਾਂ ਦੀ ਆ, ਕੁਲਵੰਤ ਸਿੰਘ ਸਹੋਤਾ ਤੇ ਜਸਜੋਤ ਸਿੰਘ ਦੀ। ਮੈਂ ਇਹੀ ਕਹਿਣਾ ਵੀ ਮੇਰੇ ਤੇ ਪ੍ਰੈਸ਼ਰ ਇਸ ਕਿਹੜੀ ਗੱਲ ਦਾ? ਮੈਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਲਈ ਕੀਤਾ, ਮੈਨੂੰ ਉਹਦੀ ਹਜ਼ੂਰੀ 'ਚ ਲੈ ਜਾਓ। ਜੇ ਮੈਂ ਪਾਟਿਆ ਨੋਟ ਵੀ ਚੱਕਿਆ, ਬਾਬੇ ਦਾ ਤੋਲਾ ਸੋਨਾ ਵੀ ਉੱਥੋਂ ਚੱਕਿਆ, ਪਾਣੀ ਦਾ ਭਰਿਆ ਹੋਇਆ ਗਲਾਸ ਵੀ ਬਾਬੇ ਦੀ ਠਾਠ 'ਚੋਂ ਪੀਤਾ, ਤੁਸੀਂ ਮੇਰੇ ਗੋਲੀ ਮਾਰ ਦਿਓ, ਸਾਡਾ ਪਰਿਵਾਰ ਪਰਚਾ ਨਹੀਂ ਕਰਾਊਗਾ।
ਤੇ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਕਿਉਂ ਨਹੀਂ ਪੇਸ਼ ਹੁੰਦੇ ਕਿ ਆਹ ਘਟਨਾਵਾਂ ਵਾਪਰੀਆਂ ਨੇ, ਸਾਨੂੰ ਇਨਸਾਫ ਨਹੀਂ ਮਿਲਿਆ?
ਜੇ ਅਕਾਲ ਤਖਤ ਸਾਹਿਬ ਨੇ ਸੌ ਸਾਲ ਤੋਂ ਬਾਅਦ ਹੁਣ ਤੱਕ ਕਿਸੇ ਨੂੰ ਇਨਸਾਫ ਦਿੱਤਾ ਤੇ ਦੱਸੋ ਅਸੀਂ ਜਾਈਏ।
ਨਹੀਂ ਹੋਇਆ, ਸਰਜੀਤ ਬਰਨਾਲੇ ਨੂੰ ਹੋਇਆ, ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾਵਾਂ ਲੱਗੀਆਂ ਨੇ ਬਹੁਤ ਸਾਰੀ।
ਉਹ ਤਾਂ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਤਾਂ ਹੁਣ ਨਹੀਂ ਨਾ।
ਹਾਂ ਨਾ, ਬਰਨਾਲੇ ਨੂੰ ਤਾਂ ਹੋਣੀ ਆ ਐਸਸੀ ਵੇਲੇ ਵੀ।
ਹੁਣ ਹੁਣ ਸਾਰਾ ਕੁਝ ਪਤਾ ਲੱਗ ਗਿਆ। ਜਿਹੜਾ ਗਰੇਵਾਲ ਆ, ਉੱਥੇ ਐਸਜੀਪੀਸੀ ਦਾ ਮੈਂਬਰ ਆ ਜਗਰਾਉਂ ਤੋਂ, ਉਹਨੂੰ ਰਿਪੋਰਟ ਦਿੱਤੀ ਸਾਰੀ, ਉਹਨਾਂ ਨੇ ਕਿਉਂ ਨਹੀਂ ਦਿੱਤੀ?
ਲੰਗਾਹ ਨੂੰ ਵੀ ਲੰਗਾਹ ਨੂੰ ਵੀ ਦੇਖੋ ਕੀਤਾ ਸੀ।
ਮਹਾਰਾਜ, ਜਿਹੜੀਆਂ ਲਗਾ ਹੋਣਾ ਦੀਆਂ ਸਜ਼ਾ, ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਵੱਜਣੀ ਚਾਹੀਦੀ ਆ।
ਚਲੋ ਉਹ ਤੁਹਾਡਾ ਆਪਦਾ ਤਰਕ ਹੈ, ਪਰ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਰਵਾਇਤ ਆ ਉਹਦੇ ਮੁਤਾਬਕ ਇੱਕ ਕਾਰਵਾਈ ਤੁਹਾਨੂੰ ਵੈਸੇ ਕਰਨੀ।
ਜੇ ਜੇ ਅਕਾਲ ਤਖਤ ਸਾਹਿਬ ਤੇ ਬੈਠਾ ਜਥੇਦਾਰ ਅੰਨਾ ਬੋਲਾ ਤੇ ਅਸੀਂ ਜਾਵਾਂਗੇ। ਜੇ ਸਾਡਾ ਪਿਓ ਆ ਅਕਾਲ ਤਖਤ ਸਾਹਿਬ ਦਾ ਜਥੇਦਾਰ, ਭਾਵੇਂ ਉੱਥੇ ਕਿਹੜਾ ਵੀ ਬੰਦਾ ਬੈਠਾ, ਸਿੱਖਾਂ ਦਾ ਪਿਓ ਹੋਇਆ ਉਹ, ਜੇ ਸਾਡੇ ਪਿਓ ਨੂੰ ਇਹ ਹੀ ਨਹੀਂ ਪਤਾ ਵੀ ਸਾਡੀਆਂ ਧੀਆਂ ਦੀ ਪੱਤ ਲੁੱਟੀ ਜਾ ਰਹੀ ਆ, ਸਾਡੇ ਬੱਚਿਆਂ ਦਾ ਘਾਣ ਕਰਨ ਨੂੰ ਪੁਲਿਸ ਤੁਰੀ ਫਿਰਦੀ ਆ, ਉਹ ਹਜੇ ਤੱਕ ਨਾ ਮੋਗੇ ਆਇਆ ਨਾ ਜਗਰਾਉਂ ਆਇਆ, ਉਹ ਫਿਰ ਕਿੱਥੇ ਆ? ਅਸੀਂ ਵਾਰ-ਵਾਰ ਪਿਓ ਨੂੰ ਆਪਦੇ ਨੂੰ ਕਿਉਂ ਦੱਸਗੇ ਵੀ ਅਸੀਂ ਉਹਦੀ ਔਲਾਦ ਆ?
ਮਹਿਰੋਂ ਜੀ, ਕੁੜੀ ਦੇ ਵੱਲੋਂ ਤਾਂ ਤੁਹਾਡਾ ਨੰਬਰ ਬਲੌਕ ਕਰ ਦਿੱਤਾ ਗਿਆ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਨਹੀਂ ਗੱਲਬਾਤ ਹੋ ਰਹੀ?
ਹਾਂਜੀ, ਪਰਿਵਾਰਕ ਮੈਂਬਰ ਦਾ ਉਹਨਾਂ ਦੇ ਉਹਦੀ ਭੈਣ ਵਿਆਹੀ ਹੋਈ ਆ ਦਿੱਲੀ, ਉਹਦੇ ਜੀਜੇ ਨਾਲ ਗੱਲ ਹੋਈ ਸੀ। ਕਹਿੰਦੀ ਬਾਬਾ ਕਹਿੰਦਾ ਬਾਬਾ ਜੀ ਅਸੀਂ ਤੁਹਾਡੇ ਨਾਲ ਆ, ਪਰ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੀ ਕੁੜੀ ਨੇ ਸਰੀਰਕ ਸੰਬੰਧ ਬਣਾਏ ਹੋਏ ਸੀ ਦੋ ਸਾਲਾਂ ਤੋਂ, ਸਾਨੂੰ ਦੱਸਿਆ ਨਹੀਂ ਤੇ ਅਸੀਂ ਉਹਨੂੰ ਬੁਲਾਉਂਦੇ ਨਹੀਂ ਹੈ। ਤੇ ਸਾਨੂੰ ਇਹ ਵੀ ਇਹਨਾਂ ਬੰਦਿਆਂ ਨੇ ਦੱਸਿਆ ਵੀ ਰਮਨਦੀਪ ਕੌਰ ਨੂੰ ਸਿਮ ਵੀ ਪੁਲਿਸ ਨੇ ਲੈ ਕੇ ਦਿੱਤਾ ਵੀ ਜੇ ਮਹਿਰੋਂ ਵਾਲੇ ਦਾ ਕੋਈ ਫੋਨ ਮੈਸੇਜ ਆਇਆ ਤੇ ਸਾਨੂੰ ਦੱਸਿਓ। ਕਿਵੇਂ ਉਹਨਾਂ ਤੱਕ ਪਹੁੰਚ ਕਰਗੇ?
ਮੇਨ ਤੁਹਾਡੀ ਡਿਮਾਂਡ ਕੀ ਹੈ?
ਮੇਨ ਸਾਡੀ ਡਿਮਾਂਡ ਇਹ ਆ ਵੀ ਉੱਥੋਂ ਦੇ ਸਾਰੇ ਹੀ ਅਫਸਰ ਬਦਲੀ ਕਰਕੇ ਇਹਦੀ ਛਾਣਬੀਣ ਕੀਤੀ ਜਾਵੇ, ਰਮਨਦੀਪ ਕੌਰ ਨੂੰ ਕੈਮਰੇ ਦੇ ਸਾਹਮਣੇ ਲਿਆਂਦਾ ਜਾਵੇ। ਜੇ ਮੈਂ ਉਹਨੂੰ ਕਿਡਨੈਪ ਕੀਤਾ, ਮੇਰੇ ਤੇ ਕਿਡਨੈਪਿੰਗ ਦਾ ਪਰਚਾ ਹੋਵੇ। ਨਹੀਂ, ਮੈਂ ਪ੍ਰੂਫ ਦਿੱਤੇ ਆ ਵੀ ਉਹ ਆਪ ਆਈ ਸੀ ਤੇ ਜਿਵੇਂ ਜਿਵੇਂ ਉਹਨੇ ਕਿਹਾ ਉਵੇਂ ਕਾਰਵਾਈ ਹੋਈ ਆ ਤੇ ਅਸੀਂ ਪੁਲਿਸ ਨੂੰ ਦੱਸਿਆ ਵਾ। ਜੇ ਰਮਨਦੀਪ ਕੌਰ ਨਹੀਂ ਗਈ ਤੇ ਫਿਰ ਉਹਦੀ ਛਾਣਬੀਣ ਹੋਣੀ ਚਾਹੀਦੀ, ਉਹ ਕਿੱਥੇ ਆ? ਜੇ ਉਹ ਮੁੱਕਰੀ ਆ ਤੇ ਕਿਉਂ ਮੁੱਕਰੀ ਆ? ਜੇ ਉਹਨੇ ਸਾਡੇ ਕਹਿਣ ਤੇ ਪਰਚਾ ਕਰਾਇਆ ਤੇ ਉਹ ਕਿਉਂ ਕਰਵਾਇਆ? ਤੇ ਪੁਲਿਸ ਰਮਨਦੀਪ ਜੇ ਬਾਬੇ ਨਾਲ ਸਹਿਮਤ ਆ ਤੇ ਉਹਦੇ ਤੇ ਦੋ ਸੌ ਪਚਾਨਵੇਂ ਲੱਗੇ, ਬਾਬੇ ਦਾ ਡੇਰਾ ਸੀਲ ਹੋਵੇ, ਬਾਬੇ ਤੇ ਜਗਰਾਉਂ ਵਾਲਾ ਕੇਸ ਆ ਜਿਹੜਾ ਚੱਲਦਾ ਰਹਿਣਾ ਚਾਹੀਦਾ, ਤੇ ਪੁਲਿਸ ਦਾ ਕੋਈ ਤਕੜਾ ਅਫਸਰ ਸਾਨੂੰ ਆ ਕੇ ਪਿੰਡ ਮਿਲੇ। ਅਸੀਂ ਬਾਣਾ ਪਾਇਆ ਹੋਇਆ, ਅਸੀਂ ਕਿਸੇ ਦਰ ਤੇ ਨਹੀਂ ਜਾਣਾ, ਚਾਹੇ ਪੰਜਾਬ ਦਾ ਡੀਜੀਪੀ ਹੋਵੇ ਤੇ ਉਹ ਕਵੇ ਮੈਨੂੰ ਸਬੂਤ ਦੇ ਤੇ ਮੈਂ ਸਬੂਤ ਪੇਸ਼ ਕਰੂੰਗਾ। ਛੇ ਰੇਪ ਦੇ ਪਰਚੇ ਬਾਬੇ ਤੇ ਹੁੰਦੇ ਆ, ਡੇਰਾ ਸੀਲ ਹੋਵੇ, ਤਿੰਨ ਬਾਬਿਆਂ ਦੇ ਅਸੀਂ ਹੋਰ ਡਿਟੇਲ ਦੇ ਦਾਂਗੇ। ਉਹਨਾਂ ਨੂੰ ਚੱਕੇ, ਇੱਕ ਕੁੜੀ ਨੂੰ ਜਗਰਾਉਂ ਤੋਂ ਚੱਕ ਕੇ ਠਾਠ ਦੇ ਵਿੱਚ ਦੋ ਸਾਧਾਂ ਵੱਲੋਂ ਰੇਪ ਕੀਤਾ ਗਿਆ। ਇਹ ਬਾਬਾ ਤੇ ਇੱਕ ਦੂਜਾ ਸੀ, ਉਹਦਾ ਨਾਂ ਤਾਂ ਨਹੀਂ ਲੈਣਾ, ਉਹ ਹਜੇ ਤੱਕ ਭੱਜਿਆ ਹੋਇਆ ਸੀ, ਉਹਨੂੰ ਉਡੀਕਦੇ ਆ। ਤੇ ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਤੇ ਪੁਲਿਸ ਕਰਦੀ ਕਿਉਂ ਨਹੀਂ?
ਜਿਹੜਾ ਸਿੱਖ ਬੰਦਾ ਜਿਹਦੇ ਨਾਲ ਸੰਬੰਧਿਤ ਹੈ ਇਹ ਨ- ਆਹ ਚਰਨ ਘਾਟ ਵਾਲਾ ਸਥਾਨ, ਉਹ ਕੌਣ ਹੈਗੇ ਇਹਨਾਂ ਦੇ ਤਾਂ ਕੋਈ ਕੌਣ ਆ?
ਨਾਨਕਸਰ ਠਾਠ ਦੇ ਤਿੰਨ ਮੁਖੀ ਆ ਮੌਜੂਦਾ, ਬਾਬਾ ਘਾਲਾ, ਬਾਬਾ ਲੱਖਾ ਤੇ ਬਾਬਾ ਗੁਰਜੀਤ ਸਿੰਘ ਜੀ।
ਉਹਨਾਂ ਤੱਕ ਤੁਸੀਂ ਪਹੁੰਚ ਕੀਤੀ ਕਿ ਤੁਹਾਡੇ ਸਥਾਨ ਤੇ ਇਹ ਕੁਝ ਹੋ ਰਿਹਾ
ਇਹਨਾਂ ਦੇ ਮੂੰਹੋਂ ਹਜੇ ਤੱਕ ਇੱਕ ਵੀ ਬਿਆਨ ਨਹੀਂ ਨਿਕਲਿਆ। ਇਹਨਾਂ ਨੂੰ, ਬਾਬੇ ਲੱਖੇ ਨੂੰ, ਬਾਬੇ ਘਾਲੇ ਨੂੰ, ਉਹ ਵੱਡੇ ਨੇ ਉੱਥੋਂ ਦੇ ਤੇ ਉੱਥੇ ਚਾਹੀਦਾ। ਮੈਂ ਇਹ ਕਹਿੰਦਾ ਵੀ ਮੇਰੇ ਸਾਹਮਣੇ ਆਉਣ, ਮੈਨੂੰ ਸੱਦਣ, ਮੈਂ ਆਪਦੇ ਸਿੰਘਾਂ ਦੇ ਨਾਲ ਵਿਦ ਆਪਣੇ ਲਾਇਸੈਂਸੀ ਵੈਪਨ ਜਾਂ ਸਿਕਿਉਰਿਟੀ ਦੇ ਵਿੱਚ ਪੇਸ਼ ਹੋਊਂਗਾ ਤੇ ਉਹ ਜਵਾਬ ਦੇਣ ਇਸ ਗੱਲ ਦਾ ਵੀ ਉਹਨੇ ਨਾਨਕਸਰ ਠਾਠ ਕਿਉਂ ਲਿਖਿਆ ਸੀ।
ਤੁਹਾਡੇ ਕੋਲ ਕਾਫੀ ਰਿਕਾਰਡਿੰਗਸ ਨੇ, ਹੁਣ ਤੱਕ ਕਿੰਨੇ ਅੰਕੜੇ ਕਹਿ ਦਈਏ ਵੀ ਇਹੋ ਜਿਹੇ ਨੇ ਜਿਹੜੇ ਰੇਪ ਦੇ ਨੇ?
ਇਸ ਬਾਬੇ?
ਪਹਿਲਾ ਇੱਕ ਆਇਆ, ਉਹਦੇ ਵਿੱਚ ਸਾਨੂੰ ਲੱਗਾ ਇਹਨਾਂ ਦੀ ਸਹਿਮਤੀ ਆ, ਪਰ ਅਸੀਂ ਮਰਿਆਦਾ ਤਹਿਤ ਸਜ਼ਾ ਦੇਵਾਂਗੇ। ਫਿਰ ਦੂਜਾ ਆਇਆ, ਫਿਰ ਥਾਣੇ ਖੜ੍ਹੇ ਹੀ ਫੋਨ ਆਉਂਦਾ, ਤੀਜਾ ਆਉਂਦਾ, ਫਿਰ ਇੱਕ ਹੋਰ ਆ ਗਿਆ, ਉਹ ਕੁੜੀ ਆਈਲੈਟਸ ਕਰਕੇ ਉਹਦਾ ਵਿਆਹ ਹੋ ਗਿਆ, ਕਹਿੰਦੀ ਮੈਂ ਬੋਲ ਨਹੀਂ ਸਕਦੀ। ਚੌਥਾ ਆਇਆ, ਫਿਰ ਦੋ ਕੁੜੀਆਂ ਦੇ ਫੋਨ ਹੋਰ ਆਏ, ਉਹਨਾਂ ਨੇ ਆਪਦੀ ਆਇਡੈਂਟੀਟੀ ਨਹੀਂ ਦਿੱਤੀ। ਰਾਤ ਇੱਕ ਕੁੜੀ ਦਾ ਫੋਨ ਹੋਰ ਆਇਆ ਤੇ ਉਹਨੇ ਕਿਹਾ ਵੀ ਬਾਬਾ ਜੀ ਦੱਸਿਓ ਨਾ ਮੇਰੀ ਸਹੇਲੀ ਨਾਲ ਵੀ ਉਹਨਾਂ ਨੇ ਇੱਕ ਵਾਰੀ ਕੀਤਾ ਸੀਗਾ, ਅਸੀਂ ਸਲਾਹ ਕਰ ਲੈਂਦੇ, ਜੇ ਤੁਸੀਂ ਸਾਨੂੰ ਸਿਕਿਉਰਿਟੀ ਦਵਾ ਦੋਗੇ ਤੇ ਅਸੀਂ ਬਿਆਨ ਦੇਣ ਲਈ ਤਿਆਰ।
ਅੱਠ ਨੌ ਕੇਸ ਹੈਗੇ ਨੇ।
ਅੱਠ ਨੌ ਤਾਂ ਜਿਹੜੇ ਸਾਹਮਣੇ ਆਏ ਉਹ ਆ।
ਜਿਹੜਾ ਤੁਸੀਂ ਉਹ ਲੜਕੀ ਲੈ ਕੇ ਕਿ ਹੋਟਲ 'ਚ ਲੈ ਗਏ ਸੀ, ਚਾਰ ਘੰਟੇ ਰੱਖਿਆ, ਉਦੋਂ ਬਾਅਦ ਜਿੱਥੇ ਉਹਨੂੰ ਲੈ ਕੇ ਜਾਣਾ ਸੀ ਲੈ ਗਿਆ ਤੇ ਬਾਅਦ 'ਚ ਵੀ ਸੰਪਰਕ ਦੇ ਵਿੱਚ ਰਿਹਾ ਉਹ ਲੜਕੀ
ਹਾਂਜੀ, ਜਦੋਂ ਉਹਦੀਆਂ ਵੀਡੀਓ ਬਣਾ ਲਈਆਂ, ਉਹਦੇ ਨਾਲ ਡੀਲ ਕੀਤੀ ਇਹਨੇ, ਬਾਅਦ ਚ ਹੁਣ ਤੱਕ ਆਉਂਦਾ ਰਿਹਾ।
ਬਾਅਦ 'ਚ ਵੀ ਸੰਪਰਕ 'ਚ ਰਿਹਾ।
ਅੱਠਵੇਂ ਮਹੀਨੇ ਦੀ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ ਤਰੀਕ, ਅੱਠ ਦਿਨ ਬਣਦੇ ਆ। ਅੱਠਾਂ ਦਿਨਾਂ ਦੀਆਂ ਉਹ ਕੁੜੀ ਨੂੰ ਭੋਰੇ ਚਲੇ ਜਾਂਦੇ ਦੀਆਂ ਸਾਡੇ ਤੋਂ ਵੀਡੀਓ ਲੈ ਲਓ।
ਓਕੇ।
ਮੈਰੋ ਜੀ, ਜਜ਼ਬਾਤ ਆਪਣੀ ਜਗ੍ਹਾ ਨੇ, ਕਾਨੂੰਨ ਆਪਣੀ ਜਗ੍ਹਾ ਏ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣਾ, ਨਾ ਉੱਥੇ ਜਾ ਕੇ ਕੁਝ ਦੇਣਾ, ਨਾ ਤੁਸੀਂ ਡੀਜੀਪੀ ਦੇ ਕੋਲ ਜਿਹੜਾ ਜਾਣਾ ਹੈ, ਫਿਰ ਕਿਵੇਂ ਹੋਏਗਾ ਮਾਮਲਾ ਹੱਲ?
ਨਹੀਂ, ਅਸੀਂ ਜਦੋਂ ਮੌਜੂਦਾ ਸਾਨੂੰ ਜਿਹੜੇ ਅਫਸਰ ਨੇ ਉਹ ਉਹਨਾਂ ਨੇ ਕਹਿਤਾ ਤੇ ਫਿਰ ਡੀਜੀਪੀ ਵੀ ਤਾਂ ਪੰਜਾਬ ਪੁਲਿਸ ਦਾ ਹੀ ਆ। ਦੂਜੀ ਗੱਲ ਰਹੀ ਸ੍ਰੀ ਅਕਾਲ ਤਖਤ ਸਾਹਿਬ ਦੀ, ਮੇਰਾ ਐਕਸੀਡੈਂਟ ਹੋ ਗਿਆ ਮੋਗੇ, ਮੇਰਾ ਪਿਓ ਘਰੇ ਬੈਠਾ ਤੇ ਉਹਨੂੰ ਫੋਨ ਉੱਠ ਗਿਆ ਵੀ ਐਕਸੀਡੈਂਟ ਹੋ ਗਿਆ। ਮੇਰਾ ਪਿਓ ਮੇਰੇ ਕੋਲ ਚੱਲ ਕੇ ਆਊਗਾ ਕਿ ਮੈਂ ਲੱਤ ਵੱਢੀ ਹੋਈ ਲੈ ਕੇ ਘਰੇ ਜਾਵਾਂ? ਸਾਡੀਆਂ ਭੈਣਾਂ ਉਹਨਾਂ ਦੀ ਪੱਤ ਲੁੱਟੀ ਗਈ ਆ ਤੇ ਸਾਡਾ ਅਕਾਲ ਤਖਤ ਸਾਹਿਬ ਜਥੇਦਾਰ ਪਿਓ ਆ ਤੇ ਉਹਨਾਂ ਨੂੰ ਆਉਣਾ ਚਾਹੀਦਾ ਜਗਰਾਉਂ ਜਾਂ ਮੋਗੇ।
ਤੁਸੀਂ ਕਦੋਂ ਕਦੋਂ ਸ਼ਿਕਾਇਤ ਦਿੱਤੀ ਹੈ ਜੀ ਅਕਾਲ ਤਖਤ ਸਾਹਿਬ ਤੇ?
ਅਸੀਂ ਕਾਹ ਤੋਂ ਦਈਏ ਬਾਈ?
ਨਹੀਂ, ਤੁਸੀਂ ਉਹ ਪਹਿਲਾਂ ਕਹਿ ਰਹੇ ਨਾ, ਨਹੀਂ, ਅਕਾਲ ਤਖਤ ਤੇ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਹਜੇ ਤੱਕ।
ਅਸੀਂ ਪੁਲਿਸ ਨੂੰ ਦਿੱਤੀ ਹੈ ਦਰਖਾਸਤ, ਅਕਾਲ ਤਖਤ ਤੇ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਬਾਈ ਜੀ। ਇਹੀ ਗੱਲ ਤਾਂ ਸਮਝ ਨਹੀਂ ਆਉਂਦੀ, ਜਿਹੜੀ ਗੱਲ ਦਾ ਨਹੀਂ ਪਤਾ ਉਹ ਲਿਖਤੀ ਸ਼ਿਕਾਇਤ ਦੇਵਾਂਗੇ, ਜਿਹੜੀ ਸਾਹਮਣੇ ਹੀ ਪਈ ਆ ਦਿਸੀ ਜਾਂਦਾਗਾ। ਹੁਣ ਬੰਦਾ ਬੈਠਾ, ਉਹਦੀ ਧੀ ਦੀ ਕੋਈ ਇੱਜ਼ਤ ਲੁੱਟ ਰਿਹਾ ਤੇ ਉਹ ਬੈਠਾ ਐ ਬੈਠਾ ਉਹ ਵੀ ਮੇਰੀ ਧੀ ਕਹੂਗੀ ਮੇਰਾ ਰੇਪ ਹੋ ਰਿਹਾ ਤੇ ਮੈਂ ਉੱਠੂੰਗਾ ਨਹੀਂ, ਮੈਂ ਉੱਠਣਾ ਨਹੀਂ। ਇਹ ਕਿੱਥੋਂ ਦਾ ਸੰਵਿਧਾਨ ਆ? ਇਹ ਸਿੱਖਾਂ ਦੀ ਨਸਲਕੁਸ਼ੀ ਹੋਈ ਆ, ਇਹ ਸਿੱਖਾਂ ਦੇ ਸਿਧਾਂਤਾਂ ਦੀ ਗੱਲ ਆ। ਜੇ ਅੱਠਾਂ ਕੁੜੀਆਂ ਦੀ ਪੱਤ ਲੁੱਟੀ ਗਈ ਹੋਵੇ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕ ਮੁਖੀ ਵੱਲੋਂ, ਤੇ ਹਜੇ ਵੀ ਅਕਾਲ ਤਖਤ ਸਾਹਿਬ ਦਾ ਮੁਖੀ ਲੈਟਰ ਮੰਗਦਾ ਹੋਵੇ ਤੇ ਉਹ ਫਿਰ ਸਾਡਾ ਮੁਖੀ ਨਹੀਂ ਹੋ ਸਕਦਾ।
ਇੱਕ ਦੱਸਿਆ ਜਾ ਰਿਹਾ ਉਹਨਾਂ ਦਾ ਭਰਾ ਵੀ ਜਿਹੜਾ ਦੱਸਿਆ ਰਹੀ ਕਹਿ ਰਿਹਾ ਸੀ ਵੀ ਸਾਡੀ
ਸਹਿਮਤੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਉਹਦੀ ਗੱਲ ਕੁੜੀ ਦਾ ਭਰਾ।
ਉਹ ਹੋਰ ਕੁੜੀ ਸੀ, ਉਹਦੇ ਭਰਾ ਦਾ ਸੁਨੇਹਾ ਭੇਜਿਆ ਸੀ ਇਹਨਾਂ ਨੇ, ਕੁਲਵੰਤ ਸਿੰਘ ਸਹੋਤੇ ਹੋਣਾਂ ਨੇ ਵੀ, ਉਹ ਕਹਿੰਦੇ ਸਾਡੀ ਸਹਿਮਤੀ ਆ।
ਹੂੰ ਹਾਂਜੀ।
ਉਹ ਫੇਕ ਸੁਨੇਹਾ ਭੇਜਿਆ ਸੀ, ਉਦੋਂ ਅਸੀਂ ਦੁਬਿਧਾ ਦੇ ਵਿੱਚ ਸੀ ਤੇ ਅਸੀਂ ਉਵੇਂ ਪਬਲਿਸ਼ ਕਰਤਾ, ਤੇ ਉਹ ਲਾਪਤਾ ਹਜੇ ਭਰਾ ਕੁੜੀ ਦਾ।
ਹੂੰ।
ਪੁਲਿਸ ਦੱਸੇ ਉਹ ਕੁੜੀ ਦਾ ਭਰਾ ਬਾਬੇ ਦਾ ਡਰਾਈਵਰ ਕਿੱਥੇ ਆ। ਪੁਲਿਸ ਛਾਣਬੀਨ ਕਰੇ ਵੱਡੇ ਲੈਵਲ ਤੇ, ਸਿੱਖਾਂ ਦੀ ਹੋਂਦ ਦਾ, ਸਿੱਖਾਂ ਦੀ ਪਵਿੱਤਰਤਾ ਦਾ, ਸੰਵਿਧਾਨ ਦਾ ਮਸਲਾ, ਧੀਆਂ ਦੀ ਇੱਜ਼ਤ ਲੁੱਟੀ ਗਈ ਆ। ਉਹਦੇ ਵਿੱਚ ਦਵਿੰਦਰ ਸਿੰਘ ਬਾਬੇ ਦਾ ਗੜਵਈ ਜੋ ਚੰਨਣ ਵਾਲਾ ਬਰਨਾਲੇ ਦਾ ਰਹਿਣ ਵਾਲਾ ਵਾ, ਹਰਜੀਤ ਸਿੰਘ ਜਿਹੜਾ ਕਿੰਗਡਮ ਹੋਟਲ 'ਚ ਬਾਬੇ ਦੇ ਨਾਲ ਗਿਆ ਸੀਗਾ, ਬਾਬਾ ਕੁਲਵੰਤ ਸਿੰਘ ਸਹੋਤਾ, ਇੱਕ ਜਗਰਾਉਂ ਤੋਂ ਉਹਦਾ ਨਾਮ ਅੰਮ੍ਰਿਤਪਾਲ ਸਿੰਘ ਆ, ਉਹ ਉਹਦੇ ਕੇਸਾਧਾਰੀ ਸੀਗਾ ਤੇ ਜਿੱਦੇ ਬਾਬੇ ਦੇ ਛਿੱਤਰ ਮਾਰਤੇ ਉਹਦੇ ਕਲੀਨ ਸ਼ੇਪ ਹੋ ਗਿਆ, ਪਾਸੇ ਹੋਇਆ ਵਿਆ। ਇਹਨਾਂ ਬੰਦਿਆਂ ਨੂੰ ਚੱਕ ਕੇ ਵੈਰੀਫਾਈ ਕੀਤਾ ਜਾਵੇ। ਜਿਹੜੀ ਗੱਲ ਰਹੀ ਸਾਡੇ ਕਾਨੂੰਨ ਤੋੜਨ ਦੀ, ਜੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਲੱਗਦਾ ਵੀ ਸਿੱਖ ਬਾਣਾ ਪਾ ਕੇ ਆਪਦੇ ਸਿਧਾਂਤਾਂ ਲਈ ਨਹੀਂ ਲੜ ਸਕਦੇ ਤੇ ਸਾਡੇ ਉੱਤੇ ਪਰਚਾ ਦਰਜ ਕੀਤਾ ਜਾਵੇ ਬਾਬੇ ਨੂੰ ਕੁੱਟਮਾਰ ਕਰਨ ਦਾ, ਬਾਬੇ ਦਾ ਉੱਥੋਂ ਡੀ ਵੀ ਆਰ ਚੱਕਣ ਦਾ, ਤੇ ਅਸੀਂ ਉਹ ਪਰਚਾ ਲੈਣ ਲਈ ਤਿਆਰ ਆ। ਸਾਡੀ ਚਾਹੇ ਉਹ ਜਿੰਨੀ ਮਰਜ਼ੀ ਇੰਟੈਰੋਗੇਟ ਕਰਨ, ਡੀ ਵੀ ਆਰ ਨਹਿਰ 'ਚ ਸਾਈਡ ਤੇ ਹੈ ਨਹੀਂ, ਪਰ ਮੰਨਾਂਗੇ ਸਾਡੇ ਕੋਲੇ ਸੀ। ਬਾਬਾ ਕੁੱਟਿਆ ਤੇ ਕੁੱਟਿਆ ਤੇ ਕੁੱਟਿਆ, ਤੇ ਪੁਲਿਸ ਵਾਹ ਲਾ ਲਵੇ ਜੇ ਬਾਬਾ ਬਾਹਰ ਆਉਂਦਾ ਤੇ ਉਹਨੂੰ ਅਸੀਂ ਗੱਡੀ ਚਾੜਾਂਗੇ। ਸਾਡੇ ਗੁਰੂ ਦਾ ਮਸਲਾ, ਸਾਡੀਆਂ ਧੀਆਂ ਦਾ ਮਸਲਾ, ਪੰਜਾਬ ਦਾ ਮਸਲਾ, ਸਾਨੂੰ ਸਾਡਾ ਸਿੱਖਾਂ ਨੂੰ ਰਾਜ ਮਿਲੇ ਨਾ ਮਿਲੇ, ਪਰ ਅਸੀਂ ਆਪਦੇ ਸਿੱਖਾਂ ਦੇ ਕਾਨੂੰਨ ਪੰਜਾਬ ਤੇ ਲਾਗੂ ਰੱਖਾਂਗੇ, ਚਾਹੇ ਪ੍ਰਸ਼ਾਸਨ ਆ ਜੇ, ਚਾਹੇ ਮੌਕੇ ਦੀ ਸਰਕਾਰ ਆ ਜੇ ਤੇ ਚਾਹੇ ਕੋਈ ਸਾਧ ਆ ਜੇ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ। ਜੇ ਬਾਣਾ ਪਾਲਿਆ ਤੇ ਬਾਣਾ ਪਾਲਿਆ ਤੇ ਹੁਣ ਤਾਂ ਸਿਰ ਧੜ ਦੀ ਲੱਗੂਗੀ, ਜਾਂ ਤਾਂ ਸਿੱਧੇ ਹੋ ਕੇ ਸਰਕਾਰ ਚੱਲੇ, ਤੇ ਜੇ ਇਹਨਾਂ ਨੇ ਵਿੰਗ ਵਾਲ ਕਰਨੇ ਆ। ਮੈਂ ਇਸ ਮੀਡੀਆ ਰਾਹੀਂ ਆਪਦੀ ਜਥੇਬੰਦੀ ਦੇ ਸਿੰਘ ਉਹ ਇੰਡੀਆ ਦੇ ਕਿਸੇ ਸਟੇਟ ਦੇ ਵਿੱਚ ਬੈਠੇ ਆ।